ਇਹ ਪਹਿਲੀ ਵਾਰ ਐਸੀ ਫਿਲਮ ਬਣੀ ਹੈ ਜੀ। ਇਹ ਫਿਲਮ ਚੱਲੇਗੀ ਤਾਂ ਮੈਨੂੰ ਪੂਰਾ ਯਕੀਨ ਹੈ, ਅਸੀਂ ਜਿਹੜੇ ਵਾਹਿਗੁਰੂ ਦੇ ਘਰ ਆਏ ਹਾਂ ਇੱਥੇ ਤੇ ਡੈਫੀਨੇਟਲੀ ਫਿਲਮ ਚੱਲੇਗੀ। ਇਹ ਬਹੁਤ ਹੀ ਸੋਹਣੀ ਫਿਲਮ ਬਣੀ ਹੈ ਕਿ ਔਰਤਾਂ ਦੇ ਇਮੋਸ਼ਨਸ ਤੇ ਪੂਰੀ ਫਿਲਮ ਹੈ ਔਰ ਇਹ ਪਰਿਵਾਰ ਦੀ ਫਿਲਮ ਹੈ। ਇਹਦੇ ਵਿੱਚ ਕੋਈ ਵਲਗੈਰਿਟੀ, ਕੋਈ ਚੀਪਨੈਸ ਨਹੀਂ ਹੈ। ਲੋਕਾਂ ਨੂੰ ਜੇ ਪਸੰਦ ਆਈ ਤਾਂ ਫਿਰ ਠੀਕ ਹੈ, ਪਰ ਅਸੀਂ ਜਿਹੜੇ ਘਰ ਖੜੇ ਹਾਂ, ਮੈਨੂੰ ਲੱਗਦਾ ਕਿ ਪੱਕਾ ਦਰਸ਼ਕਾਂ ਨੂੰ ਪਸੰਦ ਆਈ।
ਇਸ ਫਿਲਮ ਦੇ ਵਿੱਚ ਹੁਣ ਪੂਤਨੇ ਦੀ ਚਟਨੀ ਕੌਣ ਬਣਾਏ?
ਅਸੀਂ ਸਾਰੇ 6 ਭੈਣਾਂ ਨੇ ਮਿਲ ਕੇ ਪੂਤਨੇ ਦੀ ਚਟਨੀ ਬਣਾਈ ਹੈ ਤੇ ਬਹੁਤ ਖੱਟੀ ਮਿੱਠੀ ਹੈ, ਬਹੁਤ ਸਵਾਦ ਹੈ।
ਚੰਦਰ ਨਗੀਨਾ, ਤੁਸੀਂ ਜੁੜੇ ਹੋ ਰੋਜ਼ਾਨਾ spokesman ਦੇ ਨਾਲ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬੜਾ ਕਰਾਰਾ ਪੂਤਨਾ ਦੀ ਜਿਹੜੀ ਹੈ ਸਟਾਰ ਕਾਸਟ ਜਿਹੜੀ ਹੈ ਅੱਜ ਪਹੁੰਚੀ ਹੈ, ਤਾਂ ਗੱਲਬਾਤ ਵੀ ਜਿਹੜੀ ਅਸੀਂ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਹਾਂ। ਸਟਾਰ ਕਾਸਟ ਜਿਹੜੀ ਹੈ ਅੱਜ ਪਹੁੰਚੀ ਹੈ। ਮੈਮ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਬਹੁਤ ਹੀ ਦਿਲ ਵਿੱਚ ਇੰਨਾ ਸਕੂਨ ਮਿਲਿਆ ਮੱਥਾ ਟੇਕ ਕੇ। ਅਸੀਂ ਸਾਡੇ ਫਿਲਮ ਵਾਸਤੇ ਵੀ, ਸਾਰੇ ਜੱਗ ਵਾਸਤੇ, ਸਾਰਿਆਂ ਵਾਸਤੇ ਬਹੁਤ ਬਹੁਤ ਚੜ੍ਹਦੀ ਕਲਾ।
ਉਪਾਸਨਾ ਮੈਮ, ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਏ ਹੋ। ਬਹੁਤ ਵਧੀਆ ਅਸੀਂ ਟ੍ਰੇਲਰ ਦੇਖੇ ਨੇ ਔਰ ਇਕਲੌਤੀ ਪੰਜਾਬੀ ਮੂਵੀ ਐਸੀ ਹੈ ਜਿਹਦੇ ਵਿੱਚ ਜਿਹੜੀਆਂ ਔਰਤਾਂ ਨੇ ਉਹ ਹੀਰੋ ਨੇ।
ਜੀ, ਇਹ ਪਹਿਲੀ ਵਾਰ ਐਸੀ ਫਿਲਮ ਬਣੀ ਹੈ ਜੀ। ਇਹ ਫਿਲਮ ਚੱਲੇਗੀ ਤਾਂ ਮੈਨੂੰ ਪੂਰਾ ਯਕੀਨ ਹੈ, ਅਸੀਂ ਜਿਹੜੇ ਵਾਹਿਗੁਰੂ ਦੇ ਘਰ ਆਏ ਹਾਂ ਇੱਥੇ ਤੇ ਡੈਫੀਨੇਟਲੀ ਫਿਲਮ ਚੱਲੇਗੀ। ਇਹ ਬਹੁਤ ਹੀ ਸੋਹਣੀ ਫਿਲਮ ਬਣੀ ਹੈ ਔਰ ਪੰਜਾਬੀ ਫਿਲਮ ਇੰਡਸਟਰੀ 'ਚ ਇੱਕ ਨਵਾਂ ਇਤਿਹਾਸ ਹੋਏਗਾ ਇਹ।
ਕਿੰਨੀ ਤਰੀਕ ਨੂੰ ਰਿਲੀਜ਼ ਹੋਏਗੀ?
7 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ ਬੜਾ ਕਰਾਰਾ ਪੂਦਨਾ। ਤੇ ਮੈਨੂੰ ਲੱਗਦਾ ਕਿ ਹਰ ਔਰਤ ਦੀ ਕਹਾਣੀ ਹੈ, ਬੱਚੀ ਤੋਂ ਲੈ ਕੇ ਵੱਡੀ ਉਮਰ ਤੱਕ ਦੀ ਕਹਾਣੀ ਹੈ।
ਮੈਮ, ਸਟੋਰੀ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦੀ ਜਿਹੜੀ ਸਟੋਰੀ ਹੈ?
ਮੈਂ ਜਿਵੇਂ ਕਿ ਦੱਸਿਆ ਕਿ ਔਰਤਾਂ ਦੇ ਇਮੋਸ਼ਨਸ ਤੇ ਪੂਰੀ ਫਿਲਮ ਹੈ ਔਰ ਇਹ ਪਰਿਵਾਰ ਦੀ ਫਿਲਮ ਹੈ। ਇਹਦੇ ਵਿੱਚ ਕੋਈ ਵਲਗੈਰਿਟੀ, ਕੋਈ ਚੀਪਨੈਸ ਨਹੀਂ ਹੈ ਤੇ ਇਹ ਔਰਤਾਂ ਦੇ ਬਾਰੇ ਕਹਾਣੀ ਹੈ ਜੀ। ਜਿਵੇਂ ਕਿ ਤੁਸੀਂ ਪੋਸਟਰ ਵੀ ਦੇਖਿਆ ਹੋਣਾ ਹੈ, ਬਹੁਤ ਹੀ ਸੋਹਣਾ, ਔਰਤਾਂ ਦੇ ਸਾਰੇ ਫੇਸਿਸ। ਜ਼ਰੂਰ ਵੇਖਣਾ, 7 ਤਰੀਕ ਨੂੰ ਆ ਰਹੀ ਹੈ। 7 ਤਰੀਕ ਨੂੰ ਆ ਰਹੀ ਹੈ ਜੀ ਬੜਾ ਕਰਾਰਾ ਪੂਦਨਾ।
ਤੇ ਮੈਮ, ਉਹਦੇ ਵਿੱਚ ਤੁਹਾਡਾ ਕੀ ਰੋਲ ਰਹੇਗਾ ਜੀ?
ਹਾਂਜੀ?
ਤੁਹਾਡਾ ਰੋਲ ਕੀ ਰਹੇਗਾ ਜੀ?
ਰੋਲ ਤਾਂ ਹੁਣ ਤੁਸੀਂ ਫਿਲਮ 'ਚ ਹੀ ਦੇਖਿਓ, ਮੈਂ ਕਿੱਦਾਂ ਦੱਸ ਸਕਦੀ ਹਾਂ।
ਕਿਉਂਕਿ ਐਕਚੁਅਲੀ ਅਸੀਂ ਦੇਖਿਆ ਕਿ ਆਲਰੇਡੀ ਤੁਹਾਡੀਆਂ ਜਿਹੜੀਆਂ ਫਿਲਮਾਂ ਨੇ ਬਲੌਕਬਸਟਰ ਰਹਿੰਦੀਆਂ ਨੇ ਔਰ ਖਾਸ ਕਰਕੇ ਜਿਹੜਾ ਤੁਹਾਡਾ ਕਿਰਦਾਰ ਹੁੰਦਾ ਆ ਉਹ ਫਿਲਮ ਦੀ ਜਾਨ ਹੁੰਦੀ ਹੈ, ਤਾਂ ਇਸ ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਹੈ?
ਸਾਡੀ ਜਾਨ ਹੈ।
ਮੇਰਾ ਖਿਆਲ ਹੈ ਕਿ ਇਹ ਵੀ ਫਿਲਮ ਦੀ ਜਾਨ ਹੋਏਗਾ, ਪਰ ਮੇਨ ਤਾਂ ਆਡੀਅੰਸ ਹੈ ਜੀ। ਲੋਕਾਂ ਨੂੰ ਜੇ ਪਸੰਦ ਆਈ ਤਾਂ ਫਿਰ ਠੀਕ ਹੈ, ਪਰ ਅਸੀਂ ਜਿਹੜੇ ਘਰ ਖੜੇ ਹਾਂ, ਮੈਨੂੰ ਲੱਗਦਾ ਕਿ ਪੱਕਾ ਦਰਸ਼ਕਾਂ ਨੂੰ ਪਸੰਦ ਆਏਗੀ।
ਮੈਮ, ਇਹ ਦੱਸ ਦਿਓ ਕਿ ਇਸ ਫਿਲਮ ਦੇ ਵਿੱਚ ਹੁਣ ਪੂਤਨੇ ਦੀ ਚਟਨੀ ਕੌਣ ਬਣਾਏਗਾ?
ਅਸੀਂ ਸਾਰੇ 6 ਭੈਣਾਂ ਨੇ ਮਿਲ ਕੇ ਪੂਤਨੇ ਦੀ ਚਟਨੀ ਬਣਾਈ ਹੈ ਤੇ ਬਹੁਤ ਖੱਟੀ ਮਿੱਠੀ ਹੈ, ਬਹੁਤ ਸਵਾਦ ਹੈ, ਜ਼ਰੂਰ ਖਾਣ ਜਾਈਓ।
ਜੀ ਬਿਲਕੁਲ, ਤੁਸੀਂ ਸੁਣਿਆ ਜੀ ਸਟਾਰ ਕਾਸਟ ਦੇ ਨਾਲ, ਬੜਾ ਕਰਾਰਾ ਪੂਤਨਾ ਦੀ ਸਟਾਰ ਕਾਸਟ ਦੇ ਨਾਲ ਗੱਲਬਾਤ ਵੀ ਕੀਤੀ ਨੇ ਉਪਾਸਨਾ ਸਿੰਘ, ਜੋ ਕਿ ਬਹੁਤ ਹੀ ਬਿਹਤਰ ਜਿਹੜੇ ਨੇ ਉਹ ਐਕਟਰਸ ਨੇ, ਹੋਰ ਵੀ ਕਾਫੀ ਪੰਜਾਬੀ ਫਿਲਮਾਂ ਦੇ ਵਿੱਚ ਜਿਹੜੀ ਆ ਉਹਨਾਂ ਦੀ ਜਿਹੜੀ ਸ਼ਮੂਲੀਅਤ ਰਹਿੰਦੀ ਆ, ਤਾਂ ਜਦੋਂ ਇਹ ਫਿਲਮ ਦੇ ਵਿੱਚ ਹੁੰਦੇ ਨੇ ਤਾਂ ਵਾਕਈ ਹੀ ਜਿਹੜੀ ਆ ਉਹ ਫਿਲਮ ਬਲੌਕਬਸਟਰ ਰਹਿੰਦੀ ਆ। ਪਰ ਤਸਵੀਰਾਂ ਵੀ ਦੇਖੀਆਂ ਨੇ, ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ 7 ਤਰੀਕ ਨੂੰ ਜਿਹੜੀ ਆ ਆਹ ਫਿਲਮ ਰਿਲੀਜ਼ ਹੋਣ ਵਾਲੀ ਹੈ, ਤਾਂ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇਹ ਸਾਰੀ ਸਟਾਰ ਕਾਸਟ ਜਿਹੜੀ ਆ ਉਹ ਨਤਮਸਤਕ ਹੋਣ ਵਾਸਤੇ ਆਈ ਹੈ, ਕਿਉਂਕਿ ਵਧੀਆ ਜਿਹੜੀ ਆ ਫਿਲਮ ਚੱਲੇ ਤੇ ਗੁਰੂ ਦੇ ਚਰਨਾਂ ਦੇ ਵਿੱਚ ਉਹ ਆਸ਼ੀਰਵਾਦ ਲੈਣ ਵਾਸਤੇ ਪਹੁੰਚੀ ਹਨ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਦੀਪਕ ਬਜਾਜ ਦੇ ਨਾਲ ਚੰਦਨ ਗਿਨਾ, ਰੋਜ਼ਾਨਾ spokesman, ਸ਼੍ਰੀ Amritsar ਸਾਹਿਬ।